ਦੋ ਹਜ਼ਾਰ ਪੱਚੀ ਤੇ ਛੱਬੀ ਔਖੇ ਸੌਖੇ ਟੱਪ ਜਾਣਾ ਹੈ, ਪਰ ਦੋ ਹਜ਼ਾਰ ਸਤਾਈ ਦੇ ਵਿੱਚ ਭਿਆਨਕ ਸਮਾਂ ਸ਼ੁਰੂ ਹੋਣ ਜਾ ਰਿਹਾ ਹੈ। ਰਿਸ਼ਤੇ ਤਾਰ-ਤਾਰ ਹੋਣਗੇ, ਲੁੱਟ ਵੱਧ ਜਾਊ, ਆਪਣੇ ਮਾਤਾ-ਪਿਤਾ ਤੇ ਬੱਚਿਆਂ ਤੇ ਯਕੀਨ ਨਹੀਂ ਕਰ ਹੋਣਾ, ਇਹ ਲਿਖ ਲਵੋ। The Gyan Tv channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਆਪਾਂ ਅੱਜ ਬੇਨਤੀਆਂ ਨੂੰ ਸਮਝਣ ਦਾ ਯਤਨ ਕਰਾਂਗੇ, ਪ੍ਰਯਾਸ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਜ਼ਿਆਦਾ ਸਮਾਂ ਜਿਹੜਾ ਹੈ ਉਹ ਭਿਆਨਕ ਆਉਣ ਵਾਲਾ ਹੈ। ਦੋ ਹਜ਼ਾਰ ਪੱਚੀ ਤੇ ਛੱਬੀ ਤੇ ਔਖੇ ਸੌਖੇ ਟੱਪ ਹੀ ਜਾਣਾ ਹੈ। ਮਹਾਂਪੁਰਖਾਂ ਨੇ ਬਚਨ ਕੀਤੇ ਹੋਏ ਨੇ ਕਿ ਪੱਚੀ ਛੱਬੀ ਦੇ ਵਿੱਚ ਵੀ ਮੁਸ਼ਕਲਾਂ ਤੇ ਸਾਨੂੰ ਆਉਣਗੀਆਂ ਹੀ, ਪਰ ਇਹ ਤਾਂ ਲੰਘ ਹੀ ਜਾਣਾ ਹੈ। ਜਿਵੇਂ ਆਪਾਂ ਕਹਿੰਦੇ ਹਾਂ ਵੀ ਜੇ ਕੱਚਾ ਰਾਹ ਤੇ ਗੱਡੀ ਕਦੇ ਸੱਜੇ ਕਦੇ ਖੱਬੇ ਕਰਕੇ ਆਪਾਂ ਹੌਲੀ ਹੌਲੀ ਟੋਇਆਂ ਤੋਂ ਬਚਾਉਂਦੇ ਹੋਏ ਕੱਢ ਕੱਢ ਲਾਂਗੇ, ਪਰ ਔਖਾ ਉੱਥੇ ਹੋ ਜਾਣਾ ਜਿੱਥੇ ਜਮੀ ਰਾਹ ਖਰਾਬ ਹੋਇਆ। ਕਹਿਣ ਤੋਂ ਭਾਵ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਐਸਾ ਸਮਾਂ, ਜਿਵੇਂ ਆਪਾਂ ਕਰੋਨਾ ਕਾਲ ਬਿਤਾਇਆ, ਇਸ ਤਰ੍ਹਾਂ ਦਾ ਇਸ ਤਰ੍ਹਾਂ ਵੀ ਕੋਈ ਵੱਧ ਸਮਾਂ ਭਿਆਨਕ ਆਉਣ ਵਾਲਾ ਹੈ, ਜਿਹਦੇ ਬਾਰੇ ਕੋਈ ਬੰਦਗੀ ਵਾਲੀਆਂ ਨਾਮ ਬਾਣੀਆਂ ਨਾਮ ਰੰਗੀਆਂ ਰੂਹਾਂ ਹੀ ਦੱਸ ਸਕਦੀਆਂ ਨੇ, ਉਹਨਾਂ ਨੂੰ ਸਭ ਕੁਝ ਪਤਾ ਹੈ। ਤੇ ਸਾਧ ਸੰਗਤ, ਤੇ ਉਸ ਸਮੇਂ ਤੋਂ ਟਲਿਆ ਕਿਵੇਂ ਜਾ ਸਕਦਾ ਹੈ? ਉਹ ਪਰਮਾਤਮਾ ਦੇ ਨਾਮ ਦੇ ਰਾਹੀਂ ਉਸ ਤੋਂ ਟਲਿਆ ਜਾ ਸਕਦਾ ਹੈ। ਸਾਧ ਸੰਗਤ, ਉਸ ਸਮੇਂ ਨੂੰ ਝੱਲਣ ਦੀ ਸਾਡੇ ਕੋਲੇ ਬਰਦਾਸ਼ਤ ਜਿਹੜੀ ਸ਼ਕਤੀ ਹੈ ਉਹ ਫਿਰ ਆ ਜਾਵੇਗੀ। ਹੁਣ ਇੱਕ ਬੇਨਤੀ ਨਾਲ ਕਰ ਦੇਵਾਂ ਕਿ ਸਾਧ ਸੰਗਤ, ਰਿਸ਼ਤੇ ਤਾਰ-ਤਾਰ ਹੋ ਜਾਣਗੇ। ਇਹ ਵੀ ਕਿਹਾ ਵੀ ਰਿਸ਼ਤਿਆਂ ਦੇ ਵਿੱਚ ਖੜ ਕੜਵਾਹਟ ਜਿਹੜੀ ਆ ਜ਼ਰੂਰ ਆਵੇਗੀ। ਆਪਣੇ ਮਾਤਾ ਪਿਤਾ ਤੇ ਬੱਚਿਆਂ ਤੇ ਯਕੀਨ ਨਹੀਂ ਕਰ ਹੋਣਾ। ਅੱਜ ਕੱਲ੍ਹ ਦੇ ਬੱਚਿਆਂ ਤੇ ਯਕੀਨ ਕਰਨਾ ਬਹੁਤ ਮੁਸ਼ਕਲ ਹੈ। ਮੈਂ ਖਬਰ ਪੜ੍ਹ ਰਿਹਾ ਸੀ ਕਿ ਘਰ ਦੇ ਵਿੱਚ ਕੋਈ ਮੁੰਡਾ ਨਾ ਹੋਣ ਕਰਕੇ ਬੁੱਢਾ ਬੁੱਢੀ ਨੇ ਇੱਕ ਆਪਣੇ ਬੁ- ਬੁਢੇਪੇ ਦਾ ਸਹਾਰਾ ਆਪਣੇ ਦੋਹਤੇ ਨੂੰ ਬਣਾ ਲਿਆ, ਕਿਉਂਕਿ ਕੁੜੀਆਂ ਕੁੜੀਆਂ ਸੀ, ਕੁੜੀਆਂ ਵਿਆਹ ਕੇ ਤੋਰ ਦਿੱਤੀਆਂ ਤੇ ਆਪਣੇ ਦੋਹਤੇ ਨੂੰ ਘਰ ਵਿੱਚ ਲਿਆਂਦਾ। ਹੁਣ ਜਾਇਦਾਦ ਵੀ ਬਹੁਤ ਸੀ ਤੇ ਚਲੋ ਚਾਹੇ ਲਾਲਚ ਨੂੰ ਜਿਵੇਂ ਮਰਜ਼ੀ ਸਹੀ, ਤੇ ਸਾਧ ਸੰਗਤ ਉਹ ਬੱਚਾ ਉਹਨਾਂ ਨੇ ਵੱਡਾ ਕਰ ਲਿਆ ਤੇ ਚਲੋ ਬੱਚਾ ਵੱਡਾ ਹੋਇਆ ਤੇ ਸਾਧ ਸੰਗਤ ਪਤਾ ਉਹਨੂੰ ਵੀ ਸੀ ਇਹ ਮੇਰੇ ਨਾਨਾ ਨਾਨੀ ਨੇ। ਔਰ ਸਾਧ ਸੰਗਤ ਕਹਿੰਦੇ ਬਾਹਰੋਂ ਕਿਸੇ ਨੇ ਚੁੱਕ ਲਾ ਦਿੱਤੀ ਵੀ ਤੇਰੇ ਕੋਲੇ ਸਭ ਕੁਛ ਹੈ, ਤੂੰ ਸਭ ਕਾਸੇ ਦਾ ਮਾਲਕ ਬਣ ਜਾਏ ਤੇ ਆਪਣੇ ਨਾਨਾ ਨਾਨੀ ਨੂੰ ਸਾਈਡ ਕਰ ਦੇ। ਉਹਨੇ ਕੀ ਕੀਤਾ, ਆਪਣੇ ਨਾਨਾ ਨਾਨੀ ਦਾ ਗਲ ਘੋਟਤਾ। ਇਹ ਉਸ ਤੋਂ ਬਾਅਦ ਜਦੋਂ ਪੁਲਿਸ ਇਨਕੁਆਇਰੀ ਹੋਈ ਤੇ ਸੱਚ ਪੁਰਾਣਾ ਨਾ ਥੀਐ ਨਾਮ ਨਾ ਮੈਲਾ ਹੋਏ, ਗੁਰੂ ਗ੍ਰੰਥ ਸਾਹਿਬ ਆਪ ਕਹਿੰਦੇ ਨੇ ਸੱਚ ਤੇ ਕਦੇ ਪੁਰਾਣਾ ਹੀ ਨਹੀਂ ਹੁੰਦਾ। ਤੇ ਉਹ ਜਦੋਂ ਸੱਚ ਸਾਹਮਣੇ ਆਇਆ, ਉਹਨੇ ਆਪਦਾ ਜ਼ੁਲਮ ਇਕਵਾਲੀਆ ਜਿਹੜਾ ਹੈ ਕਬੂਲ ਕੀਤਾ ਕਿ ਮੈਂ ਮਾਰਿਆ। ਕਾਹਦੇ ਲਾਲਚ? ਲਾਲਚ ਦੇ ਚੱਕਰ ਜਿਹੜਾ ਜਾਇਦਾਦ ਦਾ। ਕਹਿਣ ਤੋਂ ਭਾਵ ਵੀ ਇਸ ਤਰ੍ਹਾਂ ਦੇ ਰਿਸ਼ਤੇ ਤਾਰ-ਤਾਰ ਹੋ ਜਾਣਗੇ। ਸਾਧ ਸੰਗਤ, ਬਹੁਤ ਵੱਡਾ ਸਮਾਂ ਅੱਜ ਵੇਖ ਰਹੇ ਆ ਨਾ, ਚਾਰ ਸਾਲ ਦੀ ਬੱਚੀ ਨਾਲ ਚੌਂਹਠ ਬੰਦਿਆਂ ਨੇ ਆਪਣਾ ਜਿਹੜਾ ਮੂੰਹ ਕਾਲਾ ਕੀਤਾ ਤੇ ਕਿੱਡਾ ਵੱਡਾ ਘਿਨਾਉਣਾ ਅਪਰਾਧ ਉਹਨਾਂ ਲੋਕਾਂ ਨੇ ਕੀਤਾ। ਉਹਨਾਂ ਲੋਕਾਂ ਨੂੰ ਤੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਉਹਨਾਂ ਲੋਕਾਂ ਨੂੰ ਗੋਲੀਆਂ ਮਾਰ ਦੇਣੀਆਂ ਚਾਹੀਦੀਆਂ ਐਸੇ ਲੋਕਾਂ ਨੂੰ ਜਿਨ੍ਹਾਂ ਨੇ ਐਸੀ ਛੋਟੀ ਬੱਚੀ ਦੇ ਨਾਲ ਅਪਰਾਧ ਕੀਤਾ। ਚੌਂਹਠ ਲੋਕ ਕਹਿਣਾ ਬਹੁਤ, ਇਸ ਤੋਂ ਪਤਾ ਲੱਗਦਾ ਹੈ ਕਿ ਸੰਸਾਰ ਜਿਹੜੀ ਹੈ ਕਿਹੋ ਜਿਹੀਆਂ ਦੁਵਿਧਾਵਾਂ ਦੇ ਵਿੱਚੋਂ ਗੁਜ਼ਰ ਰਿਹਾ। ਸਾਧ ਸੰਗਤ, ਅੱਜ ਇਹ ਸਮਾਂ ਵਾਪਰ ਰਿਹਾ, ਇਹ ਨਾ ਸੋਚੋ ਕਿ ਇਹ ਤਾਂ ਜੀ ਬਹੁਤ ਦੂਰ ਹੋ ਰਿਹਾ ਜੀ, ਸਾਡੇ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਸੰਗਤ, ਹਾਦਸਾ ਹੋਣਾ ਕਿਤੇ ਵੀ ਹੋ ਸਕਦਾ, ਇਹ ਆਪਾਂ ਕੁਝ ਨਹੀਂ ਕਹਿ ਸਕਦੇ। ਇਹ ਕਹਿਣ ਤੋਂ ਭਾਵ ਕਿ ਐਸਾ ਸਮਾਂ, ਇਹ ਮੈਂ ਉਦਾਹਰਨਾਂ ਤਾਂ ਦਿੱਤੀਆਂ ਨੇ ਸਾਧ ਸੰਗਤ, ਐਸਾ ਸੰਸਾਰ ਦੇ ਵਿੱਚ ਹੋ ਰਿਹਾ ਤੇ ਹੋ ਸਕਦਾ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਤੋਂ ਵੀ ਵੱਧ ਕੋਈ ਸਮਾਂ ਭਿਆਨਕ ਆ ਜਾਏ ਤੇ ਸਾਧ ਸੰਗਤ ਅਸੀਂ ਉਸ ਚੀਜ਼ ਦਾ ਸ਼ਿਕਾਰ ਨਾ ਹੋਈਏ। ਇਸ ਕਰਕੇ ਅਸੀਂ ਨਾਮ ਬਾਣੀ ਦਾ ਸਹਾਰਾ ਲਈਏ, ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਸਹਾਰਾ ਲਈਏ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਸਰਬੱਤ ਦੇ ਭਲੇ ਦੀ, ਤੇ ਹੋ ਸਕਦਾ ਹੈ ਸਾਧ ਸੰਗਤ ਐਸਾ ਸਮਾਂ ਟਲ ਜਾਏ ਤੇ ਜਾਂ ਫਿਰ ਉਸੇ ਸਮੇਂ ਨੂੰ ਝੱਲਣ ਦੀ ਸਾਡੇ ਵਿੱਚ ਤਾਕਤ ਸਮਰੱਥਾ ਸਤਿਗੁਰੂ ਬਖਸ਼ ਦੇਣ। ਕੋਈ ਐਸੀ ਜਿਹੜੀ ਅਰਦਾਸ ਅਸੀਂ ਕਰੀਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਇਹਨਾਂ ਬਚਨਾਂ ਨੂੰ ਯਾਦ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।